ਸਾਹਿਬ ਕੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਵਿਧਾਨ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ। ਸੰਵਿਧਾਨ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ। ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭੀਮ, ਜੈ ਜੈ ਭੀਮ, ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਨੇਕ ਕਮਾਈ, ਸੁੱਤੀ ਹੋਈ ਕੌਮ ਜਗਾਈ। ਬਾਬਾ ਸਾਹਿਬ ਤੇਰੀ ਨੇਕ ਕਮਾਈ, ਸੁੱਤੀ ਹੋਈ ਕੌਮ ਜਗਾਈ।
ਉਹਨਾਂ ਨੂੰ ਤਾਂ ਨਹੀਂ ਹੈਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਡਿਬਰੂਗੜ੍ਹ ਜੇਲ੍ਹ 'ਚ ਬੰਦਾ ਭੇਜਿਆ ਹੋਇਆ ਸੀ, ਉਹ ਵੀ ਦੁਬਈ ਦੇ ਨੇ।
ਓਕੇ।
ਤੇ ਸਾਨੂੰ ਉਸ ਐਂਗਲ ਤੇ ਸ਼ੱਕ।
ਠੀਕ ਹੈ।
ਹਨਾ? ਤੇ ਜਿਹੜੀ ਸਾਡੀ ਦੂਸਰੀ ਮੰਗ ਹੈ, ਜਿਹੜੇ ਬਾਬਾ ਸਾਹਿਬ ਜੀ ਦੇ ਬੁੱਤ ਲੱਗੇ ਹੋਏ ਆ ਫਰੀਦਕੋਟ ਵਿੱਚ ਹੀ, ਹਨਾ, ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉੱਥੋਂ ਦੀ ਯਕੀਨੀ ਬਣਾਓ।
ਠੀਕ ਹੈ।
ਤੇ
ਇੱਕ ਡੀਸੀ ਆਫਿਸ ਵਿੱਚ ਬਣਿਆ ਹੋਇਆ, ਉਸ ਦੀ ਗੱਲ ਕਰ ਰਹੇ ਹੋ?
ਹਾਂਜੀ, ਇੱਕ ਡੀਸੀ ਆਫਿਸ ਦੇਖੋ, ਨਾਲ ਨਾਲ ਤਿੰਨ ਬੁੱਤ ਲੱਗੇ।
ਦਫ਼ਤਰ ਵੀ। ਅੰਬੇਡਕਰ ਪਾਰਕ, ਬਿਲਕੁਲ ਠੀਕ।
ਤਿੰਨ ਬੁੱਤ ਨੇ, ਇੱਕ ਅੰਬੇਡਕਰ ਪਾਰਕ ਦਾ, ਉਹ ਵੀ ਡਿਪਟੀ ਕਮਿਸ਼ਨਰ ਦੇ ਕੰਟਰੋਲ ਹੈ।
ਬਿਲਕੁਲ।
ਤੇ ਦੋ ਡੀਸੀ ਦਫ਼ਤਰ ਬਣੇ ਹੋਏ।
ਠੀਕ ਹੈ।
ਹਾਂਜੀ, ਮੇਰਾ ਨਾਮ ਡਾਕਟਰ ਦਵਿੰਦਰ ਹੈ ਜੀ, ਮੈਂ ਫਰੀਦਕੋਟ ਦਾ ਰਹਿਣ ਵਾਲਾ। ਇਸ ਵਕਤ ਆਪਾਂ doctor B R Ambedkar Sahib park 'ਚ ਖੜ੍ਹੇ ਹਾਂ ਤੇ ਛੱਬੀ ਜਨਵਰੀ ਨੂੰ ਜੋ ਬਾਬਾ ਸਾਹਿਬ ਦਾ ਆਦਮ ਕੱਦ ਬੁੱਤ ਸੀ, ਜੋ ਅੰਮ੍ਰਿਤਸਰ ਲੱਗਿਆ ਹੋਇਆ ਸੀ, ਉਹਦੇ ਤੇ ਹਮਲਾ ਹੋਇਆ। ਉਹ ਬੁੱਤ ਤੇ ਹਮਲਾ ਨਹੀਂ ਹੈ, ਇੱਕ ਵਿਚਾਰਧਾਰਾ ਤੇ ਹਮਲਾ, ਆਈਡੀਓਲੋਜੀ ਤੇ ਹਮਲਾ ਹੈ। ਜੋ ਸਾਡਾ ਸੰਵਿਧਾਨ ਹੈ ਭਾਰਤ ਦਾ, ਜੋ ਮਨੁੱਖਤਾ ਦੇ ਉੱਤੇ ਬੇਸਡ ਹੈ, ਕਿਸੇ 'ਚ ਭੇਦਭਾਵ ਨਹੀਂ ਕਰਦਾ, ਉਹ ਸੰਵਿਧਾਨ ਨੂੰ ਸਾੜਿਆ ਗਿਆ। ਉਸ ਗੱਲ ਦਾ ਸਮੂਹ ਭਾਰਤ ਵਾਸੀ ਤੇ ਖਾਸ ਕਰਕੇ ਜਿਹੜਾ ਸਾਡਾ ਐਸ ਸੀ ਬੀ ਸੀ ਵਰਗ ਹੈ, ਉਹਦੇ 'ਚ ਬੜਾ ਰੋਸ ਸੀਗਾ। ਉਸ ਸੰਬੰਧ ਵਿੱਚ ਅੱਜ ਅੱਜ ਅਸੀਂ ਰੋਸ ਮਾਰਚ ਕੱਢਦੇ ਪਏ ਹਾਂ ਫਰੀਦਕੋਟ ਵਿੱਚ ਦੀ, ਤੇ ਮੰਗ ਇੱਕ ਹੀ ਹੈ ਜੋ ਅਸੀਂ ਅੱਜ ਦੇਣੀ ਹੈ। ਜਿਹੜਾ ਮੈਮੋਰੈਂਡਮ ਹੈ ਉਹ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਮ ਹੈ, ਰਾਹੀਂ ਡੀਸੀ, ਕਿ ਇਸ ਸਾਰੇ ਘਟਨਾਕ੍ਰਮ ਤੇ ਇੱਕ ਐਸਆਈਟੀ ਬਣਾਈ ਜਾਵੇ ਤਾਂ ਕਿ ਪਤਾ ਕੀਤਾ ਜਾਵੇ ਇਸ ਜਿਹੜਾ ਜੋ ਘਟਨਾ ਹੋਈ ਹੈ ਇਹਦੇ ਪਿੱਛੇ ਅਸਲੀ ਗੁਨਹਗਾਰ ਕੌਣ ਹੈ, ਕਿਉਂਕਿ ਜਿਹਨੇ ਹਮਲਾ ਕੀਤਾ ਬੁੱਤ ਤੇ ਉਹ ਤਾਂ ਇੱਕ ਮੋਹਰਾ ਹੈ। ਦੇਖੋ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਅੰਬੇਦਕਰ ਵਰਸਸ ਖਾਲਸਾ ਕੀਤਾ ਜਾ ਰਿਹਾ ਹੈ, ਵੀ ਕਿਸੇ ਤਰ੍ਹਾਂ ਅੰਬੇਦਕਰ ਵਰਸਸ ਖਾਲਸਾ ਕਰ ਦਈਏ ਜਾਂ ਖਾਲਸਾ ਬਨਾਮ ਅੰਬੇਦਕਰ ਕਰ ਦਈਏ, ਤੇ ਇਹੋ ਜਿਹੀ ਕੋਝੀ ਸਾਜ਼ਿਸ਼ ਨੂੰ ਪੰਜਾਬ ਦੇ ਲੋਕ, ਪੰਜਾਬ ਦੇ ਸਮੂਹ ਲੋਕ ਭਾਵੇਂ ਕਿਸੇ ਵਰਗ ਨਾਲ ਹੋਣ, ਕਦੀ ਕਾਮਯਾਬ ਨਹੀਂ ਹੋਣ ਦੇਣਗੇ। ਭਾਰਤ ਸਾਡਾ ਦੇਸ਼ ਹੈ, ਅਸੀਂ ਇੱਥੋਂ ਦੇ ਮੂਲ ਨਿਵਾਸੀ ਹਾਂ, ਸੰਵਿਧਾਨ ਸਾਡੇ ਹੱਕ ਦਾ ਹੈ ਤੇ ਸੰਵਿਧਾਨ ਤੇ ਕੀਤਾ ਗਿਆ ਕੋਈ ਵੀ ਹਮਲਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਲਈ ਅਸੀਂ ਅੱਜ ਮੈਮੋਰੈਂਡਮ ਦੇਣ ਚੱਲੇ ਹਾਂ, ਇੱਕ ਨਾਲ ਰੋਸ ਮਾਰਚ ਹੋਏਗਾ। ਬਸ ਇੰਨੀ ਹੀ ਸਾਡੀ ਅਪੀਲ ਹੈ ਜੀ। ਜੈ ਭੀਮ, ਜੈ ਭਾਰਤ।
ਇੱਦਾਂ ਨਹੀਂ ਲੱਗਦਾ ਵੀ ਸਰਕਾਰਾਂ ਵੱਲੋਂ ਵੀ ਐਸਸੀ ਭਾਈਚਾਰੇ ਨੂੰ ਜਿਹੜੀਆਂ ਪਹਿਲਾਂ ਸੁਵਿਧਾਵਾਂ ਮਿਲਦੀਆਂ ਸੀ, ਉਹ ਘਟਾ ਦਿੱਤੀਆਂ ਜਾ ਰਹੀਆਂ ਨੇ?
ਬਿਲਕੁਲ ਜੀ, ਜੋ ਰਾਸ਼ਨ ਕਾਰਡ ਜੋ ਅ, ਜਿਹੜੇ ਲੋਕਾਂ ਨੂੰ ਅਨਾਜ ਮਿਲਦਾ ਸੀ ਉਹ ਕੈਂਸਲ ਕੀਤੇ ਗਏ। ਜਿਹੜੇ ਬਹੁਤ ਧਨਾਢ ਨੇ, ਜਿਨ੍ਹਾਂ ਕੋਲ ਆਲਰੇਡੀ ਬੜਾ ਪੈਸਾ ਹੈ, ਉਹਨਾਂ ਨੂੰ ਅ, ਅ, ਦਾਣਿਆਂ ਦੇ ਕਾਰਡ ਅਲਾਉ ਕਰ ਦਿੱਤੇ ਗਏ। ਹੋਰ ਵੀ ਬੜਾ ਕੁਝ ਹੋਇਆ ਹੈ। ਸਾਡੀ ਰਿਜ਼ਰਵੇਸ਼ਨ ਪਾਲਿਸੀਆਂ 'ਚ ਅ, 'ਚ ਵੀ। ਚਲੋ, ਅੱਜ ਦਾ ਜਿਹੜਾ ਹੈਗਾ ਵਿਸ਼ਾ, ਉਹ ਵਿਸ਼ਾ ਰੋਸ ਮਾਰਚ ਦਾ ਹੈ। ਜਿਹੜੇ ਇਹ ਵਿਸ਼ੇ ਹੈ ਰੈਗੂਲਰ ਚੱਲਦੇ ਰਹੇ ਆ, ਜਿਵੇਂ ਚੋਰ ਫੜੋ ਰਿਜ਼ਰਵੇਸ਼ਨ ਮੋਰਚਾ ਤੁਸੀਂ ਦੇਖਿਆ ਹੋਣਾ, ਮੋਹਾਲੀ ਇੰਨਾ ਲੱਗਿਆ ਰਿਹਾ। ਅੱਜ ਤੱਕ ਜਿੰਨ ਜਿੰਨੇ ਵੀ ਬੰਦੇ ਜਿਨ੍ਹਾਂ ਦੇ ਨਾਂ ਦਿੱਤੇ ਗਏ ਸੀ, ਜਿਨ੍ਹਾਂ ਨੇ ਨਕਲੀ ਸਰਟੀਫਿਕੇਟ ਬਣਾਏ ਆ, ਹਜੇ ਤੱਕ ਕਿਸੇ ਨੂੰ ਫੜਿਆ ਨਹੀਂ ਗਿਆ। ਇਹ ਗੱਲਾਂ ਤਾਂ ਹੈਗੀਆਂ ਹੀ ਆ, ਹਨਾ? ਅੱਜ ਤੱਕ ਤੁਸੀਂ ਮੈਨੂੰ ਦਿਖਾ ਦਿਓ ਇੱਕ ਪਰਚਾ ਹੋਇਆ ਹੋਵੇ ਜਿਹਨੇ ਨਕਲੀ ਸਰਟੀਫਿਕੇਟ ਬਣਾਇਆ ਹੋਵੇ। ਠੀਕ ਹੈ, ਇਹ ਗੱਲਾਂ ਹੈਗੀਆਂ, ਪਰ ਜਿਹੜਾ ਅੱਜ ਦਾ ਮੇਨ ਵਿਸ਼ਾ ਹੈ ਉਹ ਰੋਸ ਮਾਰਚ ਹੈ, ਕਿਉਂਕਿ ਸੰਵਿਧਾਨ ਤੇ ਬਾਬਾ ਸਾਹਿਬ ਦੀ ਆਈਡੀਓਲੋਜੀ ਤੇ ਹਮਲਾ ਹੋਇਆ, ਸਮਾਨਤਾ ਦੀ ਆਈਡੀਓਲੋਜੀ ਤੇ ਹਮਲਾ ਹੋਇਆ।